Nawanshahr Doaba YouTube channel ਤੇ ਇੱਕ ਤੁਹਾਡੇ ਨਾਲ ਅਜਿਹੀ ਖਬਰ ਸਾਂਝੀ ਕਰ ਰਹੇ ਹਾਂ ਕਿ ਪਿੰਡ ਮੱਲਪੁਰ ਅੜਕਾਂ ਤੇ ਬਹੁਤ ਹੀ ਦੁਖਦਾਈ ਖਬਰ ਆਈ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਬਜ਼ੁਰਗ ਜੋੜਾ, ਜੋ ਪਤੀ ਪਤਨੀ ਸਨ, ਆਪਣੀ ਲੜਕੀ ਨੂੰ ਥਿਹਾਰ ਦੇ ਕੇ ਆਪਣੇ ਪਿੰਡ ਜਗਤਪੁਰ ਆ ਰਹੇ ਸੀ ਕਿ ਇੱਕ ਨਿੱਜੀ ਬੱਸ ਨਾਲ ਉਹਨਾਂ ਦੀ ਟੱਕਰ ਹੋ ਗਈ। ਬਜ਼ੁਰਗ ਔਰਤ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਤੇ ਲੋਕਾਂ ਨੇ ਕਿਹਾ ਕਿ ਬੱਸ ਦੀ ਰਫ਼ਤਾਰ ਤੇਜ਼ ਸੀ। ਮੌਕੇ ਤੇ ਹੀ ਪੁਲਿਸ ਪਹੁੰਚੀ ਤੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਸ ਸੰਬੰਧੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਨੇ ਕਿਹਾ, ਔਰ ਤੁਸੀਂ ਖਬਰ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਗੁੱਸੇ ਵਿੱਚ ਵੀ ਸਨ, ਕਿਉਂਕਿ ਉਹ ਗੁੱਸਾ ਨਹੀਂ ਬਲਕਿ ਉਹਨਾਂ ਨੂੰ ਦੁੱਖ ਹੋ ਰਿਹਾ ਹੈ। ਲੋਕ ਕਹਿ ਰਹੇ ਹਨ ਕਿ ਇੱਥੇ ਆਏ ਦਿਨ ਹੀ ਐਕਸੀਡੈਂਟ ਹੁੰਦੇ ਰਹਿੰਦੇ ਹਨ ਔਰ ਇੱਕ ਬਜ਼ੁਰਗ ਨੇ ਤਾਂ ਕਿਹਾ ਕਿ ਹਫ਼ਤੇ ਵਿੱਚ ਇੱਕ ਦੋ ਇੱਥੇ ਐਕਸੀਡੈਂਟ ਹੁੰਦੇ ਹਨ ਔਰ ਲੋਕਾਂ ਨੇ ਮੰਗ ਕੀਤੀ ਹੈ ਕਿ ਇੱਥੇ ਇੱਕ ਪੁਲ ਬਣਨਾ ਚਾਹੀਦਾ ਹੈ ਤਾਂ ਜੋ ਅਜਿਹੇ ਹਾਦਸੇ ਨਾ ਹੋਣ। ਕੁਝ ਲੋਕਾਂ ਨੇ ਤਾਂ ਇਹ ਵੀ ਕਿਹਾ, ਜੋ ਲੋਕਾਂ ਦੇ ਦੱਸਣ ਮੁਤਾਬਕ ਆ, ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਤਾਂ ਇੱਥੇ ਵੀਡੀਓ ਹੀ ਬਣਾਉਣ ਵਿੱਚ ਲੱਗੇ ਹੋਏ ਸਨ। ਕਿਸੇ ਨੂੰ ਇਹ ਕੋਈ ਚਿੰਤਾ ਹੀ ਨਹੀਂ ਕਿ ਇੱਕ ਬਜ਼ੁਰਗ ਜੋੜਾ ਹੈ, ਉਸ ਨੂੰ ਚੁੱਕਿਆ ਜਾਵੇ, ਉਹਨਾਂ ਨੂੰ ਦੇਖਿਆ ਜਾਵੇ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਇਹ ਕਰਨ ਦੀ ਬਜਾਏ ਕੁਝ ਲੋਕ ਇੱਥੇ ਵੀਡੀਓ ਹੀ ਬਣਾ ਰਹੇ ਸਨ ਤੇ ਨਾ ਹੀ ਕਿਸੇ ਨੇ, ਜੋ ਲੋਕਾਂ ਦੇ ਦੱਸਣ ਮੁਤਾਬਕ ਹੈ, ਕਿਸੇ ਨੇ ਇਹ ਖੇਚਲ ਕੀਤੀ, ਕਿਸੇ ਨੇ ਇਹ ਆਪਣਾ ਫਰਜ਼ ਸਮਝਿਆ ਕਿ ਕੋਈ ਪੁਲਿਸ ਨੂੰ ਜਾਂ ਮੌਕੇ ਤੇ ਐਂਬੂਲੈਂਸ ਨੂੰ ਹੀ ਫੋਨ ਕੀਤਾ ਜਾਵੇ। ਮੌਕੇ ਤੇ ਹੀ ਕੁਝ ਨੌਜਵਾਨ ਪਹੁੰਚੇ, ਜਿਨ੍ਹਾਂ ਨੇ ਇਹ ਗੱਲਾਂ ਵੀ ਕਹੀਆਂ ਤੇ ਉਹਨਾਂ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕੀਤਾ। ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚੇ, ਜਿਨ੍ਹਾਂ ਨੇ ਆ ਕੇ ਜੋ ਉਹ ਬਜ਼ੁਰਗ ਜੋੜਾ ਸੀ, ਕਿਉਂਕਿ ਬਜ਼ੁਰਗ ਔਰਤ ਦੀ ਤਾਂ ਮੌਕੇ ਤੇ ਮੌਤ ਹੀ ਹੋ ਗਈ ਸੀ ਤੇ ਜੋ ਉਸ ਦੇ ਨਾਲ ਬਜ਼ੁਰਗ ਆਦਮੀ ਸੀ, ਮਤਲਬ ਉਸ ਦਾ ਜੋ ਪਤੀ ਸੀ, ਉਸ ਨੂੰ ਕੁਝ ਸੱਟਾਂ ਆਈਆਂ ਹਨ ਤੇ ਸੜਕ ਸੁਰੱਖਿਆ ਫੋਰਸ ਵੱਲੋਂ ਉਸ ਨੂੰ ਬੰਗਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ, ਜਿੱਥੇ ਉਸ ਦਾ ਇਲਾਜ ਸ਼ੁਰੂ ਕੀਤਾ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਦੁਖਦਾਈ ਖਬਰ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ।
ਆਏ ਸੀਗੇ।
ਹਾਂਜੀ।
2:30 ਵਜੇ ਨਿਆਣਿਆਂ ਦੀ ਮਾਮੀ ਸੀਗੀ, ਥਿਆਰ ਦੇਣ ਆਏ ਸੀਗੇ।
ਹਾਂ।
ਇਹ 2:30 ਵਜੇ ਤੁਰਦੇ ਆ। ਮੈਂ ਆਪਣੇ 2:30 ਵਜੇ ਨਵੇਂ ਸ਼ਹਿਰ ਕੰਮ ਨੂੰ ਚਲੇ ਗਿਆ ਤੇ ਹੁਣ ਮੈਂ ਨਵੇਂ ਸ਼ਹਿਰੋਂ ਆਇਆ। ਤੇ ਹੁਣ ਦੇਖੋ, ਜਿਹਦਾ ਕਸੂਰ ਬਣਦਾ ਉਹਦੇ ਹਿਸਾਬ ਨਾਲ ਗੱਲ ਕਰ ਲਿਓ, ਆਪਾਂ ਕਿਸੇ ਨਾਲ ਕੋਈ ਬਹੁਤਾ ਸਾਡੀ ਲੱਗਦਾ ਨਹੀਂ।
ਕੰਮ ਵਿੱਚ ਹੀ ਲੰਘਦਾ। ਇੱਥੇ ਬਹੁਤ ਔਖਾ ਹੈ, ਕੋਈ ਪੁੱਛਦਾ ਨਹੀਂ। ਕੋਈ ਪਰਨਾ ਵੀ ਨਹੀਂ ਦਿੰਦਾ, ਕੋਈ ਕੱਪੜਾ ਵੀ ਨਹੀਂ ਦਿੰਦਾ, ਕੋਈ ਲੈਣਾ ਨਾ ਦੇਣਾ ਨਾ। ਦੇਖੋ ਇਹ ਕਿਹੜਾ ਮੈਂ ਹੀ ਦਿੱਤਾ ਬਸ। ਮੈਂ ਕੱਲ੍ਹ ਤੁਹਾਡੇ ਨਾਲ ਕਰਦਾ, ਕੋਈ ਨਹੀਂ ਪੁੱਛਦਾ ਤੇ ਬਲੈਟ ਹੋਣੀ ਚਾਹੀਦੀ ਆ, ਸਲੋ ਹੋਣਾ ਚਾਹੀਦਾ ਬੰਦੇ ਨੂੰ।
ਹਾਂ, ਕਿ ਪੁਲ ਹੀ ਬਣਨਾ ਚਾਹੀਦਾ ਬਈ।
ਹਾਂ, ਪੁਲ ਬਣਨਾ ਚਾਹੀਦਾ।
ਐਕਸੀਡੈਂਟ ਬਹੁਤ ਜ਼ਿਆਦਾ ਹੋ ਰਿਹਾ।
ਹਾਂ। ਦੇਖੋ, ਅਸੀਂ ਬਾਈ ਬਾਈ ਬਜ਼ੁਰਗ ਵੀ ਹੁਣ, ਇਹ ਉਮਰ ਥੋੜੀ ਦੇਖੀ ਹੋਣੀ ਡਰਾਈਵਰ ਨੇ।
ਨਹੀਂ ਨਹੀਂ, ਬਹੁਤ ਔਖਾ ਹੈ ਜੀ।
ਕੋਈ ਬਾਈ ਬਾਈ ਕਿਤੇ ਹੁੰਦਾ।
ਥੋੜੇ ਚਿਰ ਬਾਅਦ ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ।
ਹਾਂ, ਇਹ ਹਫ਼ਤੇ ਇੱਕ ਜ਼ਰੂਰ ਹੁੰਦਾ।
ਇਹ ਪੁਲ ਵੀ ਜ਼ਰੂਰੀ ਹੈ, ਪੁਲ ਬਣਨਾ ਚਾਹੀਦਾ।
ਥੋੜੇ ਚਿਰ ਬਾਅਦ ਹੀ ਐਕਸੀਡੈਂਟ ਹੁੰਦਾ ਜੀ ਇੱਥੇ, ਥੋੜੇ ਚਿਰ ਕੋਈ ਨਾ ਕੋਈ ਜ਼ਰੂਰ ਸਹੂਲਤ ਹੋਣੀ ਚਾਹੀਦੀ।
ਔਰ ਅਸੀਂ ਕੋਈ ਨਹੀਂ ਪੁੱਛਦਾ।
ਗਵਰਨਮੈਂਟ ਨੂੰ ਇਹ ਜ਼ਰੂਰੀ ਬੇਨਤੀ ਆ ਕਿ ਇੱਥੇ ਬ੍ਰਿਜ, ਕੋਈ ਪੁਲ ਬਣੇ ਜਿਹਦੇ ਉੱਪਰ ਦੀ ਕੋਈ ਆਹ ਕ੍ਰੋਸਿੰਗ ਹੋ ਜਾਵੇ। ਹਾਂਜੀ।
ਪੁਲ ਬਣੇ।
ਬਹੁਤ ਔਖਾ ਹੈ ਜੀ।
ਭਗਵੰਤ ਮਾਨ ਦੀ ਸਰਕਾਰ ਆ।
ਦੇਰ ਹੋ ਗਈ ਐਂਬੂਲੈਂਸ ਵਾਲਿਆਂ ਨੂੰ?
ਮਿੰਟ ਹੋ ਗਏ ਕਾਲ ਕਰਦੇ।
ਮਿੰਟ ਹੋ ਗਏ ਆ।
ਹਾਂਜੀ।
ਮਤਲਬ ਕਿਸੇ ਨੇ ਨਹੀਂ ਫੋਨ ਕੀਤਾ, ਲੋਕੀ ਤਮਾਸ਼ਾ ਦੇਖਦੇ ਜੀ ਇੱਥੇ, ਵੀਡੀਓ ਬਣਾ ਲਓ ਪਹਿਲਾਂ।
ਕਿਸੇ ਨੇ ਵੀ ਨਹੀਂ, ਕਿਸੇ ਨੇ ਚੱਕਿਆ ਨਹੀਂ, ਕਿਸੇ ਨੇ ਹੱਥ ਨਹੀਂ ਪਾਇਆ। ਕੋਈ ਸਾਰੇ ਇੰਨੀ ਜਨਤਾ ਖੜੀ ਹੈ, ਦੇਖੀ ਜਾਂਦੀ ਆ।
ਪਰਨਾ ਵੀ
ਤੁਸੀਂ ਇਹ ਤਾਂ ਦੇਖੋ ਕਿ ਇਨਸਾਨ ਇਨਸਾਨ ਦਾ ਦਰ ਹੁੰਦਾ ਹੈ, ਜੇ ਤੁਸੀਂ ਕੋਈ ਚੱਕੂਗੇ ਤਾਂ ਤਾਂ ਹੀ ਆ। ਅਸੀਂ ਲੋਕਾਂ ਨੂੰ ਬਲੱਡ ਦਿੰਦੇ ਆ ਘਰੋਂ ਘਰੀ ਜਾ ਕੇ।
ਉਹ ਕਾਹਦਾ ਦਿੰਦੇ ਆ?
ਠੀਕ ਨਹੀਂ? ਉਦੋਂ ਹੁਣ ਇੰਨਾ ਪਤਾ ਕਿੰਨਾ ਖੂਨ ਪਿਆ।
ਨਾ ਕਿਸੇ ਨੂੰ ਪਾਣੀ ਪੁੱਛਿਆ, ਨਾ ਕਿਸੇ ਨੂੰ ਬੰਨ੍ਹਣ ਨੂੰ।
ਘੰਟਾ ਹੋ ਗਿਆ।
ਪਹਿਲਾਂ ਵੀਡੀਓ ਬਣਾ ਲੈਂਦੇ ਨੇ, ਉਹਨੂੰ ਪਾਣੀ ਨਹੀਂ ਪੁੱਛਿਆ ਹੈਗਾ, ਠੀਕ ਹੈ ਜੀ, ਉਹਨੂੰ ਐਂਬੂਲੈਂਸ ਨੂੰ ਫੋਨ ਨਹੀਂ ਕੀਤਾ ਹੈਗਾ। ਇੱਥੇ ਲੋਕੀ ਸਾਰੇ ਤਮਾਸ਼ਾ ਦੇਖਦੇ ਨੇ। ਆ ਕੇ ਬੋਲਚਾਲ ਕੀਤਾ ਜੀ ਤੇ ਕਾਲ ਕੀਤੀ ਅਸੀਂ, ਠੀਕ ਹੈ, ਥੋੜਾ ਜਿਹਾ ਹੋਇਆ, ਲੈ ਕੇ ਗਏ ਆ ਇੱਧਰ ਦੀ ਡੈੱਡ ਬੋਡੀ ਪਈ ਹੋਈ ਇੱਥੇ।
ਕੀ ਕਹਿਣਾ ਚਾਹੋਗੇ ਫਿਰ, ਕੀ ਕਹਿਣਾ ਚਾਹੋਗੇ?
ਇੱਥੇ ਸਾਨੂੰ ਇੱਥੇ ਸੇਫ ਰਹਿਣਾ ਚਾਹੀਦਾ ਜੀ, ਠੀਕ ਹੈ।
ਤੇ ਕੋਈ ਨਾ
ਲੋਕੀ ਤਮਾਸ਼ਾ ਦੇਖਦੇ ਆ ਬਸ ਕਿ ਹਾਂ ਵੀ।
ਨਹੀਂ, ਮੈਂ ਦੇਖਿਆ ਸੜਕ ਖਾਲੀ ਸੀ, ਖਾਲੀ ਸੀਗੀ।
ਉਹ ਤੁਹਾਡੀ ਠੀਕ ਵਾ ਸਾਈਡ ਤੇ, ਹੁਣ ਕਰੇ ਕੀ ਬੰਦਾ? ਭਾਗ ਮਾੜੇ।
ਆਏ ਕਿੱਥੋਂ ਸੀ ਬਾਬਾ ਤੁਸੀਂ? ਕਿੱਥੋਂ ਆਏ ਆ?
ਜਗਤਪੁਰੋਂ।
ਜਗਤਪੁਰੋਂ। ਕਿੱਥੇ ਜਾਣਾ ਸੀ?
ਅਸੀਂ ਮੱਲਪੁਰੋਂ ਆਏ ਆ।
ਹਾਂ।
ਜਗਤਪੁਰ ਨੂੰ ਜਾਣਾ ਸੀ।
ਜਗਤਪੁਰ ਨੂੰ ਜਾਣਾ ਸੀ।
ਹਾਂ।
ਕਿੰਨੇ ਵਜੇ ਚੱਲੇ ਸੀ?
ਹੁਣੇ ਤੁਰੇ ਆ ਹਜੇ।
ਹੁਣੇ ਤੁਰੇ।
ਮਾਲਪੁਰ ਅੱਡੇ ਦੇ ਵਿੱਚ ਸਿੱਧੂ ਬੱਸ, ਇੱਕ ਮੋਟਰਸਾਈਕਲ ਤੇ ਸਵਾਰ ਸਰਦਾਰ ਜੀ ਹੈਗੇ ਆ, ਉਹਨਾਂ ਨਾਂ ਪਤਾ ਹਲੇ ਯਕਦਮ ਪਤਾ ਨਹੀਂ ਲੱਗਾ, ਉਹਨਾਂ ਲੇਡੀ ਦੀ ਡੈਥ ਹੋ ਗਈ ਆ। ਉਹਨਾਂ ਨੂੰ ਸਰਕਾਰੀ ਕਾਰਵਾਈ ਕਰਕੇ ਅਸੀਂ ਸਰਕਾਰੀ ਹਸਪੀਟਲ ਰਵਾਨਾ ਕਰਨ ਲੱਗੇ। ਨਮਸਕਾਰ।